Hello guys, welcome to my new vlog. I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਅਸੀਂ ਚੱਲੇ ਆਂ ਮਖੂ ਮੇਲੇ, ਤੁਹਾਨੂੰ ਮਿਲਦੇ ਉੱਥੇ ਜਾ ਕੇ। ਅਸੀਂ ਤੁਰ ਪਏ ਆਂ। ਆਹ ਵੇਖੋ ਸਾਡੇ ਪਿੰਡ ਦਾ ਵਿਊ। ਹਾਂਜੀ, ਅਸੀਂ ਪਹੁੰਚ ਗਏ ਆਂ ਚੋਹਲਾ ਸਾਹਿਬ। ਚੋਹਲਾ ਸਾਹਿਬ ਤੋਂ ਲਈ ਬੱਸ, ਤੁਹਾਨੂੰ ਮਿਲਦੇ ਅਸੀਂ ਨਾਲ ਨਾਲ। ਅਸੀਂ ਪਹੁੰਚ ਗਏ ਸਰਹਾਲੀ ਤੇ ਮੇਰੇ ਪਾਪਾ ਆਊਟ ਆਫ ਕੰਟਰੀ, ਤੁਹਾਨੂੰ ਪਤਾ ਹੀ ਹੋਊਗਾ, ਇਸ ਕਰਕੇ ਸਾਨੂੰ ਬੱਸਾਂ ਤੇ ਹੀ ਸਫ਼ਰ ਕਰਨਾ ਪੈਂਦਾ ਆ। ਅਸੀਂ ਪਹੁੰਚ ਗਏ ਮਖੂ ਮੇਲੇ ਤੇ ਇੱਥੋਂ ਕਾਫੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹੈ। ਮੇਰੀ ਮੰਮਾ ਨੇ ਵੀ ਮੇਰੀ ਸੁੱਖਣਾ ਲਾਹੁਣੀ ਸੀ, ਇਸ ਕਰਕੇ ਅਸੀਂ ਵੀ ਆਏ ਸੀ। ਅਸੀਂ ਮਠਿਆਈ ਲੈ ਕੇ ਗੁਰਦੁਆਰਾ ਸਾਹਿਬ ਜਾ ਕੇ ਤੁਹਾਨੂੰ ਫਿਰ ਮਿਲਦੇ ਹਾਂ।
ਕੁਲਫੀਆਂ ਲਿਆਈ ਜੀ, ਕੁਲਫੀਆਂ ਲਿਆਈ ਜੀ, ਤਾਜ਼ੀਆਂ ਗਿਰੀਆਂ ਬਦਾਮਾਂ ਵਾਲੀਆਂ ਸਪੈਸ਼ਲ ਕੁਲਫੀਆਂ ਖਾਓ ਜੀ, ਕੁਲਫੀਆਂ ਖਾਓ ਜੀ।
ਅਸੀਂ ਪਹੁੰਚ ਗਏ ਜੋੜਾ ਘਰ, ਜੋੜਾ ਜਮ੍ਹਾਂ ਕਰਾ ਕੇ ਤੁਹਾਨੂੰ ਮਿਲਦੇ ਆ ਦਰਬਾਰ ਵਿੱਚ ਜਾ ਕੇ।
ਕੀਤਾ ਪਾਰ ਉਤਾਰਾ, ਸੁਣ ਸਿੰਘਾਂ ਸਰਦਾਰਾ, ਤੂੰ ਦੁਨੀਆ ਤੋਂ ਨਿਆਰਾ। ਸੁਣ ਸਿੰਘਾਂ ਸਰਦਾਰਾ, ਤੂੰ ਦੁਨੀਆ ਤੋਂ ਨਿਆਰਾ।
ਹੁਣ ਅਸੀਂ ਪਹੁੰਚ ਗਏ ਚਾਹ ਵਾਲੇ ਲੰਗਰ ਤੇ, ਚਾਹ ਛਕ ਕੇ ਆਪਾਂ ਚੱਲਾਂਗੇ ਵਾਪਸ ਘਰ ਨੂੰ। ਅਸੀਂ ਰਸਤੇ 'ਚ ਆਉਂਦੇ ਆਉਂਦੇ ਪੀਤਾ ਗੰਨੇ ਦਾ ਰਸ, ਜੋ ਕਿ ਬਹੁਤ ਠੰਡਾ ਠੰਡਾ ਸੀ, ਪੀ ਕੇ ਠੰਡ ਹੀ ਪੈ ਗਈ ਸੀ। ਬਹੁਤ ਮਜ਼ਾ ਆਇਆ। ਮੈਂ ਰਸਤੇ 'ਚ ਆਉਂਦਿਆਂ ਆਉਂਦਿਆਂ ਮੰਮਾ ਤੋਂ ਕਰਾਈਆਂ ਦੋ ਕੁ ਰੀਲਾਂ ਸ਼ੂਟ, ਜੋ ਇੰਸਟਾਗ੍ਰਾਮ ਤੇ ਵੇਖ ਸਕਦੇ ਤੁਸੀਂ। ਮੈਂ ਆਪਣੀ ਇੰਸਟਾਗ੍ਰਾਮ ਆਈਡੀ ਵਲੌਗ ਵਿੱਚ ਮੈਂਸ਼ਨ ਕਰ ਦਿੰਦਾ, ਤੁਸੀਂ ਸਾਰੇ ਲਾਈਕ ਫੋਲੋ ਕਰਿਓ। ਹਾਲਾਂਕਿ ਵਲੌਗ ਦੀ ਐਂਡਿੰਗ ਨਹੀਂ ਕਰ ਪਾਇਆ, ਇਸ ਕਰਕੇ ਮੈਂ ਅੱਜ ਕਰਨ ਡਿਆ। ਲਾਈਕ ਕਮੈਂਟ ਜ਼ਰੂਰ ਕਰਿਓ। Bye bye.